ਸਤਿ ਸ਼੍ਰੀ ਅਕਾਲ ਜੀ, Easy Easy Cooking channel 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਖੀਰ ਤੇ ਪੂੜੇ ਬਣਾਵਾਂਗੇ। ਖੀਰ ਤੇ ਪੂੜੇ ਬਣਾਉਣੇ ਬਹੁਤ ਹੀ ਸੌਖੇ ਆ। ਪੰਜਾਬ ਦੇ ਪਿੰਡਾਂ ਦੇ ਹਰੇਕ ਘਰ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਖੀਰ ਤੇ ਪੂੜੇ ਬਣਾਏ ਜਾਂਦੇ ਆ। ਪੂੜੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਗੁੜ ਲਵਾਂਗੇ ਤੇ ਗੁੜ ਨੂੰ ਕੁੱਟ ਕੇ ਇਹਦੇ ਛੋਟੇ ਛੋਟੇ ਟੁਕੜੇ ਕਰ ਲਾਂਗੇ।
ਨਾਲ ਇੱਕ ਬਾਟੀ ਲਈ ਆਪਾਂ ਗੁੜ ਦੀ। ਇਹ ਇੱਕ ਬਾਟੀ ਗੁੜ ਦੀ ਵਿੱਚ ਇਹ ਇੰਨਾ ਕੁ ਆਪਾਂ ਪਾਣੀ ਪਾ ਦੇਣਾ। ਦੋ ਬਾਟੀਆਂ ਪਾਣੀ ਦੀਆਂ ਪਾ ਦੇਣੀਆਂ ਤੇ ਇਹਨੂੰ ਆਪਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ। ਇਸੇ ਤਰ੍ਹਾਂ ਹਿਲਾਈ ਜਾਣਾ ਇਹਨੂੰ, ਜਾਂ ਆਪਾਂ ਇਹਨੂੰ ਗਰਮ ਵੀ ਕਰ ਸਕਦੇ ਹਾਂ। ਗਰਮ ਕਰਕੇ ਵੀ ਇਹ ਗੁੜ ਚੰਗੀ ਤਰ੍ਹਾਂ ਖੁਰ ਖੁਰ ਜੂਗਾ ਪਾਣੀ ਦੇ ਵਿੱਚ, ਤੇ ਨਹੀਂ ਤਾਂ ਆਪਾਂ ਇਹਨੂੰ ਅੱਧੇ ਘੰਟੇ ਵਾਸਤੇ ਰੱਖ ਦਿੰਦੇ ਹਾਂ ਇਸੇ ਤਰ੍ਹਾਂ। ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ ਤੇ ਹੁਣ ਆਪਾਂ ਖੀਰ ਬਣਾਉਣੀ ਆ। ਖੀਰ ਬਣਾਉਣ ਵਾਸਤੇ ਆਪਾਂ ਅੱਧੀ ਕੁ ਬਾਟੀ ਚੌਲਾਂ ਦੀ ਲਈ ਆ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਪਾਣੀ ਦੇ ਵਿੱਚ ਪਾ ਕੇ ਰੱਖ ਦਿੰਨੇ ਆ। ਹਾਂਜੀ, ਤੇ ਚੌਲਾਂ ਨੂੰ ਆਪਾਂ ਧੋ ਲਿਆ। ਇਹ ਅੱਧੇ ਅੱਧੀ ਬਾਟੀ ਚੌਲਾਂ ਦੀ ਆ। ਅੱਧੀ ਬਾਟੀ ਚੌਲਾਂ ਦੀ ਵਾਸਤੇ ਦੁੱਧ ਦੱਸਦੇ ਆ ਤੁਹਾਨੂੰ ਕਿੰਨਾ ਲੈਣਾ। ਅੱਧੇ ਕਿੱਲੋ ਤੋਂ ਉੱਪਰ ਦੁੱਧ ਆ ਜਿਹੜਾ ਇਹਦੇ ਵਿੱਚ ਪਾਵਾਂਗੇ ਆ ਇੱਕ ਕੱਪ ਭਰ ਕੇ, ਤੇ ਥੋੜ੍ਹਾ ਜਿਹਾ ਹੋਰ ਪਾਵਾਂਗੇ। ਤੇ ਹੁਣ ਆਪਾਂ ਦੁੱਧ ਦੇ ਵਿੱਚ ਕੜਛੀ ਮਾਰੀ ਜਾਣੀ ਆ ਜਦੋਂ ਤੱਕ ਚੰਗੀ ਤਰ੍ਹਾਂ ਇਹਨੂੰ ਉਬਾਲ ਨਹੀਂ ਆਉਂਦਾ। ਇਸ ਗੱਲ ਦਾ ਧਿਆਨ ਰੱਖਿਓ ਵੀ ਦੁੱਧ ਥੱਲੇ ਨਾ ਲੱਗੇ।
ਤੇ ਲਓ ਜੀ, ਦੁੱਧ ਨੂੰ ਆ ਗਿਆ ਉਬਾਲਾ। ਤੇ ਹੁਣ ਆਪਾਂ ਇਹਦੇ ਵਿੱਚ ਇਲਾਇਚੀ ਦਾ ਪਾਊਡਰ ਥੋੜ੍ਹਾ ਜਿਹਾ ਪਾਵਾਂਗੇ। ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾਉਣਾ ਹੈ।
ਤੇ ਇਹਨੂੰ ਹਿਲਾ ਦੇਣਾ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਚੌਲ ਭਿਉਂ ਕੇ ਰੱਖੇ ਹੋਏ ਸੀਗੇ, ਉਹ ਪਾ ਦੇਣੇ ਆ। ਤੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਹੈ ਜਦੋਂ ਤੱਕ ਚੌਲ ਪੱਕ ਨਹੀਂ ਜਾਂਦੇ। ਹਾਂਜੀ, ਖੀਰ ਆਪਣੀ ਬਣ ਚੁੱਕੀ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਉਬਾਲੇ ਦਵਾ ਲਏ ਆ, ਸੰਘਣੀ ਹੋ ਗਈ ਆ। ਤੇ ਚੌਲਾਂ ਨੂੰ ਵੀ ਦੇਖ ਲਿਆ, ਉਹ ਵੀ ਪੋਲੇ ਹੋ ਗਏ ਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਜਿਹੜੇ ਜਿਹੜੀ ਖੀਰ ਪੂੜਿਆਂ ਨਾਲ ਖਾਧੀ ਜਾਂਦੀ, ਉਹਦੇ ਵਿੱਚ ਮਿੱਠਾ ਘੱਟ ਰੱਖਿਆ ਜਾਂਦਾ, ਕਿਉਂਕਿ ਪੂੜਿਆਂ ਦੇ ਵਿੱਚ ਮਿੱਠਾ ਹੁੰਦਾ। ਤਾਂ ਖੰਡ ਆਪਾਂ ਇਹਦੇ ਵਿੱਚ ਘੱਟ ਐਡ ਕਰਾਂਗੇ ਨੋਰਮਲ ਖੀਰ ਨਾਲੋਂ। ਤੇ ਕੁਛ ਇਹ ਬਾਅਦ ਦੇ ਵਿੱਚ ਪਈ ਹੋਈ ਵੀ ਸੰਘਣੀ ਹੋ ਜਾਊਗੀ। ਗੁੜ ਆਪਣਾ ਲਗਭਗ ਖੁਰ ਗਿਆ ਪਾਣੀ ਦੇ ਵਿੱਚ। ਹੁਣ ਆਪਾਂ ਲੈਂਦੇ ਹਾਂ ਆਟਾ। ਜੇ ਗੁੜ ਦੀ ਤੇ ਆਟੇ ਦੀ, ਪਾਣੀ ਦੀ ਮਾਤਰਾ ਸਹੀ ਹੋਊਗੀ ਤਾਂ ਤੁਹਾਡੇ ਪੂੜੇ ਬਿਲਕੁਲ ਸਹੀ ਬਣਨਗੇ। ਤੇ ਇਹਨੂੰ ਆਪਾਂ ਕਰਦੇ ਹਾਂ ਸਾਈਡ ਤੇ। ਹੁਣ ਲੈਂਦੇ ਹਾਂ ਆਟਾ। ਜਿਹੜੀ ਬਾਟੀ ਦੇ ਨਾਲ ਆਪਾਂ ਗੁੜ ਲਿਆ ਸੀਗਾ, ਉਸੇ ਬਾਟੀ ਦੇ ਨਾਲ ਹੀ ਆਪਾਂ ਆਟਾ ਲੈਣਾ ਹੈ। ਗੁੜ ਵੀ ਇਸ ਤਰ੍ਹਾਂ ਉੱਪਰ ਤੀਕਰ ਭਰੀ ਹੋਈ ਸੀ ਬਾਟੀ। ਤੇ ਇਹ ਆਪਾਂ ਦੋ ਬਾਟੀਆਂ ਲੈਣੀਆਂ ਨੇ ਆਟੇ ਦੀਆਂ। ਜੇ ਤੁਸੀਂ ਥੋੜ੍ਹਾ ਜਿਹਾ ਮਿੱਠਾ ਜ਼ਿਆਦਾ ਪਸੰਦ ਕਰਦੇ ਆ ਤਾਂ ਫੁੱਲ ਨਾ ਭਰਿਓ, ਨਹੀਂ ਤਾਂ ਦੋ ਬਾਟੀਆਂ, ਜਿੰਨੀ ਮਾਤਰਾ 'ਚ ਗੁੜ ਲਿਆ ਸੀਗਾ ਉਸ ਦਾ ਡਬਲ ਲੈਣਾ ਆਟਾ। ਇਹ ਆਪਾਂ ਲੈ ਲਿਆ ਆਟਾ। ਜਿਹੜਾ ਇਹ ਪਾਣੀ ਆ, ਇਹਨੂੰ ਆਪਾਂ ਛਾਣ ਕੇ ਲਵਾਂਗੇ, ਤਾਂ ਕਿ ਗੁੜ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਡੱਕੇ ਵਗੈਰਾ ਹੁੰਦੇ ਆ, ਉਹ ਵਿੱਚ ਨਹੀਂ ਆਉਣਗੇ।
ਲਓ ਜੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈਗਾ। ਇਹਨੂੰ ਆਟੇ ਦੇ ਨੂੰ ਬਿਲਕੁਲ ਮਿਕਸ ਕਰ ਲੈਣਾ, ਇਹਦੇ ਵਿੱਚ ਕੋਈ ਵੀ ਗੰਢ ਨਹੀਂ ਰਹਿਣੀ ਚਾਹੀਦੀ ਗੀ।
ਤੇ ਜਿਹੜਾ ਥੋੜ੍ਹਾ ਜਿਹਾ ਗੁੜ ਬਚਿਆ ਸੀਗਾ ਪੌਣੀ ਦੇ ਵਿੱਚ, ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਗਰਮ ਕਰ ਲਿਆ ਸੀਗਾ, ਤੇ ਉਹਨੂੰ ਵੀ ਇਹਦੇ ਵਿੱਚ ਹੀ ਐਡ ਕਰ ਦਿਆਂਗੇ ਪਾਣੀ ਨੂੰ। ਘੋਲ ਬਹੁਤ ਜ਼ਿਆਦਾ ਸੰਘਣਾ ਨਹੀਂ ਹੋਣਾ ਚਾਹੀਦਾ ਗਾ, ਇਹਦੇ ਵਿੱਚ ਪਾਣੀ ਪਾ ਕੇ ਥੋੜ੍ਹਾ ਪਤਲਾ ਹੀ ਹੁੰਦਾ ਹੈ। ਜਿੰਨਾ ਜ਼ਿਆਦਾ ਘੋਲ ਪਤਲਾ ਹੋਊਗਾ, ਉਨਾ ਹੀ ਜ਼ਿਆਦਾ ਪੂੜੇ ਸੋਫਟ ਬਣਦੇ ਆ, ਪਰ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਕਰਨਾ। ਤੇ ਇਹਦੇ ਵਿੱਚ ਥੋੜ੍ਹਾ ਪਾਣੀ ਹਜੇ ਹੋਰ ਮਿਕਸ ਹੋਊਗਾ, ਤੇ ਲਗਭਗ ਇਹ ਵਾਲਾ ਇੱਕ ਕੱਪ ਦੇ ਕਰੀਬ ਪਾਣੀ ਇਹਦੇ ਵਿੱਚ ਹੋਰ ਪੈ ਜਾਊਗਾ। ਤੇ ਇੱਕ ਕੱਪ ਪਾਣੀ ਦਾ ਇਹ ਵਿੱਚ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਲਓ ਜੀ, ਆਪਣਾ ਤਵਾ ਹੋ ਗਿਆ ਸੀ ਗਰਮ, ਤੇ ਆਪਾਂ ਇਹਦੇ 'ਤੇ ਤੇਲ ਲਾ ਲਿਆ ਤੇ ਗੈਸ ਨੂੰ ਸਿਮ ਕਰ ਦੇਣਾ। ਉਸ ਤੋਂ ਬਾਅਦ ਇੱਕ ਕੜਛੀ ਲੈਣੀ ਆ, ਨੋਰਮਲ ਕੜਛੀ, ਤੇ ਇਸ ਘੋਲ ਨੂੰ ਆਪਾਂ ਬਸ ਤਵੇ 'ਤੇ ਪਾ ਦੇਣਾ ਤੇ ਹੌਲੀ ਹੌਲੀ ਕਰਕੇ ਇਹਨੂੰ ਸਾਈਡਾਂ 'ਤੇ ਫੈਲਾ ਦੇਣਾ ਹੈਗਾ। ਤੇ ਹੁਣ ਇਹਦੇ ਸਾਈਡਾਂ 'ਤੇ ਆਪਾਂ ਤੇਲ ਲਾ ਦੇਣਾ, ਸਰ੍ਹੋਂ ਦਾ ਤੇਲ। ਤੇ ਇੱਕ ਖੁਰਚਣਾ ਲੈਣਾ, ਖੁਰਚਣੇ ਨਾਲ ਪਹਿਲਾਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਕਰ ਲੈਣਾ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਪਲਟ ਦੇਣਾ, ਤੇ ਬੜੇ ਆਰਾਮ ਨਾਲ ਪਲਟਿਆ ਜਾਊਗਾ। ਤੇ ਇਸੇ ਤਰ੍ਹਾਂ ਬਸ ਇਹਨੂੰ ਬਣਾ ਲੈਣਾ ਹੈਗਾ ਤੇ ਦੂਸਰੀ ਸਾਈਡ ਨੂੰ ਵੀ ਇਹਨੂੰ ਪਕਾ ਲੈਣਾ। ਤੇ ਬਹੁਤ ਜ਼ਿਆਦਾ ਇਹਨੂੰ ਸੇਕ ਨਹੀਂ ਲਵਾਉਣਾ ਹੁੰਦਾ ਗਾ। ਇਸੇ ਤਰ੍ਹਾਂ ਹੁਣ ਆਪਾਂ ਦੁਬਾਰਾ ਤਵੇ 'ਤੇ ਘਿਓ ਤੇਲ ਲਾ ਲਿਆ ਹੈਗਾ, ਗੈਸ ਨੂੰ ਸਿਮ ਕਰਤਾ ਤੇ ਹੁਣ ਆਪਾਂ ਦੁਬਾਰਾ ਇਹਦੇ 'ਤੇ ਘੋਲ ਪਾ ਦਿਆਂਗੇ। ਤੇ ਇਸੇ ਤਰ੍ਹਾਂ ਇਹਨੂੰ ਵੀ ਫੈਲਾ ਦਿਆਂਗੇ ਸਾਈਡਾਂ 'ਤੇ। ਤੇ ਉਸ ਤੋਂ ਬਾਅਦ ਇਹਦੀਆਂ ਸਾਈਡਾਂ 'ਤੇ ਜਿਵੇਂ ਪਹਿਲਾਂ ਤੇਲ ਲਾਇਆ ਸੀਗਾ, ਉਸੇ ਤਰ੍ਹਾਂ ਇਹਦੇ ਵੀ ਤੇਲ ਲਾ ਦੇਣਾ। ਤੇ ਫਿਰ ਇਹਨੂੰ ਪਲਟ ਦੇਣਾ ਹੈ।
ਤੇ ਬਸ ਇਸੇ ਤਰ੍ਹਾਂ ਉਲਟ ਪੁਲਟ ਕਰਕੇ ਇਹਨੂੰ ਵੀ ਪਕਾ ਲੈਣਾ। ਤੇ ਇਸੇ ਤਰ੍ਹਾਂ ਆਪਾਂ ਬਾਕੀ ਦੇ ਪੂੜੇ ਵੀ ਇਸੇ ਤਰ੍ਹਾਂ ਹੀ ਬਣਾ ਲਏ ਸੀਗੇ। ਬਸ ਇੱਕ ਗੱਲ ਦਾ ਧਿਆਨ ਰੱਖਣਾ, ਇੱਕ ਤਾਂ ਤਵੇ 'ਤੇ ਤੇਲ ਲਾ ਲੈਣਾ, ਦੂਸਰੀ ਗੱਲ ਜਦੋਂ ਆਟੇ ਨੂੰ ਪਾਉਣਾ ਤੇਲ 'ਤੇ ਤਾਂ ਉਦੋਂ ਜਿਹੜਾ ਗੈਸ ਆ ਉਦੋਂ ਘੱਟ ਹੋਣਾ ਚਾਹੀਦਾ, ਅਤੇ ਉਸ ਤੋਂ ਬਾਅਦ ਉਹਨੂੰ ਤੇਜ਼ ਕਰ ਦੇ। ਅਤੇ ਇਸ ਤਰ੍ਹਾਂ ਤੁਹਾਡੇ ਬਿਲਕੁਲ ਵਧੀਆ ਪੂੜੇ ਬਣ ਕੇ ਤਿਆਰ ਹੋਣਗੇ।